ਲੁਧਿਆਣਾ ਦੇ ਜੀਕੇ ਵੈਲੀ ਦੇ ਹੋਏ ਵਿਵਾਦ ਤੋਂ ਬਾਅਦ ਅੱਜ ਜੀਕੇ ਗਰੁੱਪ ਦੇ ਮਾਲਕ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਅੱਜ ਮਾਨਯੋਗ ਹਾਈ ਕੋਰਟ ਦੇ ਵੱਲੋਂ ਆਏ ਫੈਸਲੇ ਤੋਂ ਬਾਅਦ ਜੀਕੇ ਗਰੁੱਪ ਦੇ ਮਾਲਕ ਦੇ ਵੱਲੋਂ ਮਾਨਯੋਗ ਹਾਈ ਕੋਰਟ ਦਾ ਇਨਸਾਫ ਦੇਣ ਤੇ ਧੰਨਵਾਦ ਕੀਤਾ ਗਿਆ ਅਤੇ DDPO ਲੁਧਿਆਣਾ ਦੇ ਦੁਆਰਾ ਮਾਨਯੋਗ ਹਾਈ ਕੋਰਟ ਦੇ ਵਿੱਚ ਦਿੱਤੇ ਬਿਆਨ ਉੱਤੇ ਵੀ ਸਵਾਲ ਚੁੱਕੇ ਗਏ। ਇਸ ਦੇ ਨਾਲ ਹੀ ਐਮਐਲਏ ਜੀਵਨ ਸਿੰਘ ਸੰਗੋਵਾਲ ਉੱਤੇ ਵੀ ਸਵਾਲ ਚੁੱਕੇ ਗਏ। ਜਦੋਂ ਐਮਐਲਏ ਜੀਵਨ ਸਿੰਘ ਸੰਗੋਵਾਲ ਅਤੇ ਉਹਨਾਂ ਦੇ ਲੀਗਲ ਐਡਵਾਈਜ਼ਰ ਦੇ ਨਾਲ ਗੱਲ ਕਰਨੀ ਚਾਹੀ ਤਾਂ ਮੌਕੇ ਤੋਂ ਮੌਜੂਦ ਨਹੀਂ ਸਨ, ਪਰ ਜਦੋਂ DDPO ਲੁਧਿਆਣਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਜਵਾਬ ਦਿੱਤਾ, ਉਹ ਤੁਸੀਂ ਵੀ ਸੁਣ ਲਵੋ।
ਪੁਨਿਆਨੀ ਹੈ। ਮੈਂ ਸ਼੍ਰੀ ਗੁਲਸ਼ਨ ਕੁਮਾਰ ਜੀ ਦਾ ਬੇਟਾ ਜੀਕੇ ਗਰੁੱਪ ਤੋਂ, ਜੋ ਕਿ ਅਸੀਂ ਸੰਨ ਛਿਆਸੀ ਤੋਂ ਇਹ ਰੀਅਲ ਏਸਟੇਟ ਦਾ ਕਾਰੋਬਾਰ ਕਰਦੇ ਆ ਰਹੇ ਹਾਂ। ਬਹੁਤ ਹੀ ਬਹੁਤ ਹੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਇਸ ਜਰਨੀ ਦੇ ਵਿੱਚ, ਰੀਅਲ ਏਸਟੇਟ ਦੀ ਜਰਨੀ ਦੇ ਵਿੱਚ ਲੋਕਾਂ ਨੂੰ ਘਰ ਮੁਹੱਈਆ ਕਰਾਉਣ ਦੇ ਵਿੱਚ ਬਹੁਤ ਹੀ ਡਿਫਿਕਲਟੀਜ਼ ਦਾ ਸਾਹਮਣਾ ਕਰਨਾ ਪਿਆ। ਬਟ ਜੋ ਇਹ ਵਾਕਿਆ ਸਾਡੇ ਨਾਲ ਹੋਇਆ ਪਿੰਡ ਸੰਗੋਵਾਲ ਵੈਲੀ ਟੂ ਦੇ ਕਾਲੋਨੀ ਦੇ ਵਿੱਚ, ਇੱਦਾਂ ਦਾ ਧੱਕਾ ਕਦੀ ਨਹੀਂ ਦੇਖਿਆ ਸੀ। ਇੱਕ ਐਮਐਲਏ ਦਾ ਪਰਸਨਲ ਇੰਟਰਸਟ ਹੋਣ ਦੇ ਵਿੱਚ ਇੰਨਾ ਵੱਡਾ ਧੱਕਾ ਅਸੀਂ ਨਹੀਂ ਦੇਖਿਆ ਸੀ ਕਿ ਕਿਸੇ ਐਮਐਲਏ ਦਾ ਇੰਨਾ ਵੀ ਇੰਟਰਸਟ ਬਣ ਸਕਦਾ ਹੈ ਕਿ ਉਹ ਬਣੀ ਬਣਾਈ ਕਲੋਨੀਆਂ ਦੇ ਵਿੱਚ ਧੱਕੇ ਦੇ ਨਾਲ ਪ੍ਰਸ਼ਾਸਨ ਦਾ ਜ਼ੋਰ ਦਿਖਾਉਂਦੇ ਹੋਏ, ਆਪਣੀ ਮਸਲ ਪਾਵਰ ਦਿਖਾਉਂਦੇ ਹੋਏ ਚੜ੍ਹਾਈ ਕਰ ਦੇਵੇ, ਉਹ ਵੀ ਬਣੀ ਹੋਈ ਕਾਲੋਨੀ ਦੇ ਵਿੱਚ, ਜਿਹੜੀ ਕਾਲੋਨੀ ਦੇ ਵਿੱਚ ਲੋਕੀ ਪਿਛਲੇ ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਤੋਂ ਰਹਿ ਰਹੇ ਹੋਣ। ਬਟ ਇਹ ਸਾਰੇ ਵਾਕਿਆਂ ਨੂੰ ਤੁਸੀਂ ਆਪ ਆਪਣੀ ਅੱਖੀਂ ਦੇਖਿਆ ਕਿ ਸਾਡੇ ਨਾਲ ਕੀ ਧੱਕਾ ਹੋਇਆ, ਮੇਰੇ ਤੇ ਮੇਰੇ ਮੇਰੇ ਪਰਿਵਾਰ ਤੇ ਕਿਵੇਂ ਇਹਨਾਂ ਨੇ ਹਮਲੇ ਕਰਵਾਏ ਨੇ, ਭਾਵੇਂ ਉਹ ਤੁਸੀਂ ਫਿਜ਼ੀਕਲੀ ਕਹਿ ਲਓ, ਭਾਵੇਂ ਥ੍ਰੈਟ ਕਹਿ ਲਓ। ਔਰ ਅੱਜ ਤੱਕ ਸਾਨੂੰ ਕਾਲਸ ਆ ਰਹੀਆਂ ਨੇ ਕਿ ਤੁਹਾਨੂੰ ਅਸੀਂ ਛੱਡਾਂਗੇ ਨਹੀਂ, ਬਖਸ਼ਾਂਗੇ ਨਹੀਂ ਜੀ। ਲੇਕਿਨ ਮੈਂ ਆਪਣੇ ਭਰਾਵਾਂ ਦਾ, ਜਿਹੜੇ ਕਿ ਮੇਰੇ ਮੀਡੀਆ ਭਰਾ ਸਾਰੇ ਤੁਸੀਂ ਮੇਰੇ ਨਾਲ ਖੜੇ ਹੋ ਔਰ ਤੁਸੀਂ ਇਹ ਸਾਰਾ ਜੱਗ ਜ਼ਾਹਰ ਕੀਤਾ ਹੈ, ਮੈਂ ਤੁਹਾਡਾ ਰਿਣੀ ਵੀ ਹਾਂ ਤੇ ਦਿਲੋਂ ਤੁਹਾਨੂੰ ਸਾਰਿਆਂ ਨੂੰ ਤਹਿ ਦਿਲੋਂ ਸ਼ੁਕਰਗੁਜ਼ਾਰ ਵੀ ਹਾਂ। ਔਰ ਉਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਨੇ ਡਬਲ ਬੈਂਚ ਦਾ ਇੱਕ ਫੈਸਲਾ, ਜਿਹੜਾ ਕਿ ਸਾਡੀ ਜਿਹੜੀ ਰਿਟ ਪਟੀਸ਼ਨ ਸੀਗੀ ਉਹਨੂੰ ਮੰਨਦੇ ਹੋਏ ਇਸ ਐਮਐਲਏ ਨੂੰ, ਜੀਵਨ ਸਿੰਘ ਸੰਗੋਵਾਲ ਜੀ ਨੂੰ ਜੱਗ ਜ਼ਾਹਰ ਕਰ ਦਿੱਤਾ ਹੈ ਕਿ ਇਹਨਾਂ ਦਾ ਜਿਹੜਾ ਧੱਕਾ ਸੀਗਾ ਮੇਰੇ ਤੇ ਮੇਰੇ ਪਰਿਵਾਰ ਤੇ ਮੇਰੇ ਪਲਾਟ ਹੋਲਡਰਸ ਜਿਹੜੇ ਕਿ ਉੱਥੇ ਰਹਿ ਰਹੇ ਨੇ, ਉਹਨਾਂ ਨੂੰ ਜੱਗ ਜਹਾਨ ਕਰ ਦਿੱਤਾ ਹੈ। ਮਾਨਯੋਗ ਹਾਈ ਕੋਰਟ ਨੇ ਕਲੀਅਰ ਕੱਟ ਫੈਸਲਾ ਦਿੱਤਾ ਹੈ ਕਿ ਜਿਹੜੇ ਤੁਸੀਂ ਇਹ ਦੋ ਇਲੀਗਲ ਆਰਡਰ, ਜਿਹੜੇ ਕਿ ਆ ਸੋਲਾਂ ਨੌ ਨੂੰ ਤੇ ਤੇਈ ਨੌ ਨੂੰ ਤੁਸੀਂ ਜਿਹੜੇ ਇਹ ਆਰਡਰ ਪਾਸ ਕੀਤੇ ਨੇ, ਕਿਸ ਹੈਸੀਅਤ 'ਚ ਕੀਤੇ ਨੇ? ਅਠਾਈ ਪੰਜ ਨੂੰ ਇੱਕ ਤੁਹਾਨੂੰ ਇੱਕ ਐਗਜ਼ਾਮਪਲ ਦੇ ਰਿਹਾ, ਅਠਾਈ ਪੰਜ ਨੂੰ ਇੱਕ ਜੱਜ ਕਹਿੰਦਾ ਕਿ ਤੂੰ ਬਾਇੱਜ਼ਤ ਬਰੀ ਹੈ, ਤੇ ਸੋਲਾਂ ਨੌ ਨੂੰ ਤੇ ਬਾਈ ਤੇਈ ਨੌ ਨੂੰ ਉਹੀ ਜੱਜ ਸੇਮ ਆਪਣੇ ਆਰਡਰ ਦੇ ਰਿਹਾ ਕਿ ਨਹੀਂ, ਤੁਹਾਨੂੰ ਅਸੀਂ ਸਜ਼ਾਏ ਮੌਤ ਦਿੰਦੇ ਹਾਂ। ਕਿਹੜੀ ਕਾਨੂੰਨ ਦੀ ਕਿਤਾਬ 'ਚ ਲਿਖਿਆ? ਬਟ ਸਾਨੂੰ ਸਾਡੇ ਹਾਈ ਕੋਰਟ ਤੇ ਪੂਰਾ ਭਰੋਸਾ ਸੀਗਾ ਔਰ ਮੈਨੂੰ ਜਿਵੇਂ ਹੀ ਮੇਰਾ ਇਹ ਆਰਡਰ ਮੇਰੇ ਹੱਥ 'ਚ ਆਏ ਨੇ ਔਰ ਮੈਂ ਤੁਹਾਡੇ ਸਾਰੇ ਸਾਹਮਣੇ ਭਰਾਵਾਂ ਦੇ ਸਾਹਮਣੇ ਆ ਕੇ ਬੈਠਾ ਦੁਬਾਰਾ।
ਮੈਂ ਐਮਐਲਏ ਜੀਵਨ ਸਿੰਘ ਸੰਗੋਵਾਲ ਜੀ ਨੂੰ ਇਹ ਪੁੱਛਣਾ ਚਾਹਨਾ ਤੁਹਾਡੇ ਭਰਾਵਾਂ ਦੇ ਰਾਹੀਂ, ਅਸੀਂ ਕੀ ਗੁਨਾਹ ਕੀਤਾ ਕਿ ਗਰੀਬ ਪਰਿਵਾਰਾਂ ਨੂੰ ਅਸੀਂ ਘਰ ਬਣਾ ਕੇ ਦੇ ਰਹੇ ਹਾਂ? ਤੁਹਾਡੀ ਇੱਕ ਪਾਸੇ Aam Aadmi Party, ਸਤਿਕਾਰਯੋਗ ਸਾਡੇ ਆਨਰੇਬਲ ਸੀਐਮ ਸਾਹਿਬ ਇੱਕ ਵਾਰੀ ਵੱਡੇ ਵੱਡੇ ਦਾਅਵੇ ਕਰ ਰਹੇ ਨੇ ਕਿ ਅਸੀਂ ਗਰੀਬ ਪਰਿਵਾਰਾਂ ਨੂੰ ਪੰਚਾਇਤੀ ਜਗ੍ਹਾਵਾਂ ਤੋਂ ਅਸੀਂ ਪਲਾਟ ਲੈ ਕੇ ਦੇਵਾਂਗੇ, ਤੁਹਾਨੂੰ ਸਾਰੇ ਲੋਕਾਂ ਨੂੰ ਘਰ ਬਣਾ ਕੇ ਦੇਵਾਂਗੇ, ਤੇ ਇੱਕ ਪਾਸੇ ਤੁਹਾਡਾ ਇਹ ਜਿਹੜਾ ਐਮਐਲਏ ਹੈ ਜੀਵਨ ਸਿੰਘ ਸੰਗੋਵਾਲ, ਇਦਾਂ ਦੇ ਕਬਜ਼ੇ ਕਰਾ ਰਿਹਾ ਲੋਕਾਂ ਦੇ ਉੱਤੇ। ਸਤਿਕਾਰਯੋਗ ਭਗਵੰਤ ਮਾਨ ਸਰ, ਤੁਹਾਨੂੰ ਇਹ ਅਪੀਲ ਹੈ, ਪਿਛਲੇ ਮੈਂ ਪਿਛਲੀ ਵਾਰੀ ਵੀ ਆਪਣੀ ਪ੍ਰੈਸ ਕਾਨਫਰੰਸ 'ਚ ਤੁਹਾਡੇ ਸਾਹਮਣੇ ਅਪੀਲ ਰੱਖੀ ਸੀਗੀ, ਅੱਜ ਦੁਬਾਰਾ ਇਹ ਮੰਗ ਰੱਖਦਾ ਕਿ ਤੁਸੀਂ ਇਸ ਐਮਐਲਏ ਦੀ ਹਾਈ ਪੱਧਰ ਤੇ ਇਨਕੁਆਇਰੀ ਕਰਾਓ ਔਰ ਤੁਹਾਡੇ ਸਾਹਮਣੇ ਸੱਚ ਦਾ ਸੱਚ, ਝੂਠ ਦਾ ਝੂਠ ਤੁਹਾਡੇ ਸਾਹਮਣੇ ਆ ਜਾਊਗਾ। ਇਸ ਐਮਐਲਏ ਨੇ ਉਹ ਧੱਕਾ ਕੀਤਾ ਸਾਡੇ ਨਾਲ ਤੇ ਸਾਡੇ ਪਲਾਟ ਹੋਲਡਰਾਂ ਦੇ ਨਾਲ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਮੈਂ ਸੈਸ਼ਨ ਦੇਖ ਰਿਹਾ ਸੀਗਾ, ਉਹਦੇ ਵਿੱਚ ਅੱਜ ਵੱਡੇ ਵੱਡੇ ਦਾਅਵੇ ਵੀ ਕੀਤੇ ਨੇ ਔਰ ਮੈਂ ਮੰਨਦਾ ਵੀ ਉਹ ਦਾਅਵਿਆਂ ਨੂੰ ਕਿ ਬਹੁਤ ਅੱਛਾ ਕੰਮ ਕਰ ਰਹੇ ਹੋ ਤੁਸੀਂ ਸਰ। ਆਨਰੇਬਲ ਸੀਐਮ ਸਾਹਿਬ ਕੇਜਰੀਵਾਲ ਸਾਹਿਬ ਦੇ ਮਾਡਲ ਨੂੰ ਇੱਥੇ ਇੰਪਲੀਮੈਂਟ ਕਰਵਾ ਰਹੇ ਨੇ, ਬਟ ਸਰ ਇੱਕੋ ਪਾਸ ਦੂਜੇ ਪਾਸੇ ਤੁਹਾਡੇ ਸਾਹਮਣੇ ਤੁਹਾਡੇ ਐਮਐਲਏ ਦੇਖੋ ਸਾਡੇ ਨਾਲ ਕੀ ਧੱਕਾ ਕਰ ਰਹੇ ਨੇ। ਅਗੇਨ ਮੈਂ ਆਪਣੀ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੂੰ ਬਹੁਤ ਬਹੁਤ ਕੋਟੀ ਕੋਟ ਧੰਨਵਾਦ ਆ ਕਿ ਤੁਸੀਂ ਜੱਗ ਜਹਾਨ ਕੀਤਾ ਹੈ ਇਸ ਐਮਐਲਏ ਦੇ ਪਰਸਨਲ ਇੰਟਰਸਟ ਨੂੰ। ਅੱਜ ਇਹ ਪ੍ਰੈਸ ਕਾਨਫਰੰਸ ਕਰਨ ਦਾ ਮੇਰਾ ਇੱਕੋ ਇੱਕ ਮਕਸਦ ਹੈ ਕਿ ਜਿਸ ਤਰੀਕੇ ਇਹਨਾਂ ਨੇ ਪ੍ਰਸ਼ਾਸਨ ਦਾ ਜ਼ੋਰ ਦਿਖਾਉਂਦੇ ਹੋਏ, ਇਸ ਐਮਐਲਏ ਨੇ ਪ੍ਰਸ਼ਾਸਨ ਦਾ ਜ਼ੋਰ ਦਿਖਾਉਂਦੇ ਹੋਏ ਹੁੰਦੇ ਹੋਏ ਸਾਡੇ ਤੇ ਇਹ ਕਾਰਵਾਈ ਕੀਤੀ ਹੈ, ਅਸੀਂ ਉੱਦਾਂ ਹੀ ਅੱਜ ਆਪਣਾ ਕੰਮ ਮਾਨਯੋਗ ਹਾਈ ਕੋਰਟਾਂ ਦੇ ਨਿਯਮਾਂ ਅਨੁਸਾਰ, ਜੋ ਇਹਨਾਂ ਦੇ ਆਦੇਸ਼ਾਂ ਦੇ ਅਨੁਸਾਰ ਅਸੀਂ ਆਪਣਾ ਕੰਮ ਦੁਬਾਰਾ ਬਹਾਲ ਕਰਦੇ ਹੋਏ ਆਪਾਂ ਕੰਮ ਆਪਣਾ ਸ਼ੁਰੂ ਕਰਨ ਜਾ ਰਹੇ ਹਾਂ। ਮੈਨੂੰ ਸੌ ਪਰਸੈਂਟ ਥ੍ਰੈਟ ਹੈ ਇਸ ਐਮਐਲਏ ਤੋਂ, ਇਹਨੇ ਆਪਣੇ ਗੁੰਡੇ ਭੇਜ ਕੇ ਦੁਬਾਰਾ ਸਾਡੇ ਨਾਲ ਕੋਈ ਪੰਗਾ ਲੈਣਾ ਔਰ ਸਾਡੇ ਤੇ ਕੋਈ ਗੈਰ ਕਾਨੂੰਨੀ ਕਾਰਵਾਈ ਕਰਾਉਣ ਦੀ ਇਹ ਕੋਸ਼ਿਸ਼ ਕਰੂਗਾ, ਲੇਕਿਨ ਅਸੀਂ ਡਰਨ ਵਾਲੇ ਨਹੀਂ ਹਾਂ। ਐਮਐਲਏ ਸਾਹਿਬ, ਤੁਹਾਨੂੰ ਫਿਰ ਬੇਨਤੀ ਕਰ ਰਹੇ ਹਾਂ, ਅਸੀਂ ਡਰਨ ਵਾਲੇ ਨਹੀਂ ਹਾਂ। ਲੋਕਾਂ ਦੇ ਹੱਕ ਪਿੱਛੇ ਲੜਾਂਗੇ ਵੀ ਲੜਾਂਗੇ ਵੀ ਤੇ ਮਰਾਂਗੇ ਵੀ, ਲੇਕਿਨ ਤੁਹਾਡੇ ਇਸ ਮਨਸੂਬੇ ਨੂੰ ਅਸੀਂ ਪੂਰਾ ਨਹੀਂ ਹੋਣ ਦੇਵਾਂਗੇ ਕਿ ਤੁਸੀਂ ਕਿਸੇ ਦੀ ਘਰਾਂ ਦੇ ਉੱਤੇ, ਕਿਸੇ ਦੇ ਪਾਰਕਾਂ ਦੇ ਉੱਤੇ, ਜਿਹੜੇ ਕਿ ਗਰੀਬ ਪਰਿਵਾਰਾਂ ਦੇ ਬੱਚੇ ਨੇ, ਬੱਚਿਆਂ ਨੇ ਉੱਥੇ ਉਹ ਪਾਰਕਾਂ 'ਚ ਖੇਡਣਾ ਸੀਗਾ, ਜਿਨ੍ਹਾਂ ਤੇ ਤੁਸੀਂ ਦੋ ਦੋ ਤਿੰਨ ਤਿੰਨ ਬੁਲਡੋਜ਼ਰ ਭੇਜ ਕੇ ਕਾਰਵਾਈਆਂ ਕਰਵਾਈਆਂ ਨੇ, ਇਹ ਤੁਸੀਂ ਚੰਗਾ ਨਹੀਂ ਕੀਤਾ। ਤੁਸੀਂ ਗਰੀਬਾਂ ਦੇ ਜਿਹੜੇ ਗਰੀਬ ਪਰਿਵਾਰ, ਸਾਨੂੰ ਪੁੱਛੋ, ਅਸੀਂ ਰਾਤੀ ਦਸ ਦਸ ਵਜੇ ਤੱਕ ਲੱਗੇ ਰਹਿੰਦੇ ਉਹਨਾਂ ਨੂੰ ਲੋਨ ਮੁਹੱਈਆ ਕਰਾਉਣ। ਬਹੁਤ ਹੀ ਇੱਕ ਡਿਫਿਕਲਟ ਟਾਸਕ ਹੈ ਜਿਹੜਾ ਕਿ ਅਸੀਂ ਪੂਰਾ ਕਰ ਰਹੇ ਹਾਂ। ਅਸੀਂ ਵੀ ਇੱਕ ਸੁਪਨਾ ਸੰਜੋਇਆ ਹੈ, ਮੇਰੇ ਤੇ ਮੇਰੇ ਪਰਿਵਾਰ ਨੇ, ਮੇਰੇ ਫਾਦਰ ਨੇ ਸੰਨ ਛਿਆਸੀ ਤੋਂ ਇੱਕ ਇਹ ਸੁਪਨਾ ਸੰਜੋਇਆ ਹੈ ਕਿ ਅਸੀਂ ਵੱਧ ਤੋਂ ਵੱਧ ਗਰੀਬ ਪਰਿਵਾਰਾਂ ਨੂੰ ਅਸੀਂ ਘਰ ਬਣਾ ਕੇ ਇਹ ਸੁਪਨਾ ਪੂਰਾ ਕਰੀਏ, ਬਟ ਇਹਨਾਂ ਦੇ ਐਮਐਲਏ ਨੂੰ ਪੂਰਾ ਹੋਣ ਦੇ ਵਿੱਚ ਬਹੁਤ ਹੀ ਵੱਡਾ ਕਹਿ ਲਓ ਕਿ ਅੜਚਨ ਵੀ ਨੇ। ਤੇ ਮਾਨਯੋਗ ਸੀਐਮ ਸਾਹਿਬ ਮਾਨਯੋਗ ਭਗਵੰਤ ਮਾਨ ਜੀ, ਅਸੀਂ ਤੁਹਾਨੂੰ ਫੇਰ ਇਹ ਬੇਨਤੀ ਕਰਦੇ ਹਾਂ, ਇਹ ਕੋਰਟ ਦੇ ਆਰਡਰਾਂ ਦੀ ਸਾਨੂੰ ਪਾਲਣਾ ਕਰਵਾਈ ਜਾਵੇ ਤੇ ਸਾਨੂੰ ਉੱਥੇ ਸਿਕਿਉਰਿਟੀ ਮੁਹੱਈਆ ਕਰਾਈ ਜਾਵੇ, ਕਿਉਂਕਿ ਸਾਨੂੰ ਇਹਦੇ ਐਮਐਲਏ ਦੇ ਸਾਨੂੰ ਇੱਕ ਪਰਸੈਂਟ ਦਾ ਵੀ ਵਿਸ਼ਵਾਸ ਨਹੀਂ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਤੇ ਮੇਰੇ ਪਰਿਵਾਰ ਤੇ ਕਿਸੇ ਵੀ ਤਰ੍ਹਾਂ ਦਾ ਹਮਲਾ ਹੁੰਦਾ ਹੈ ਜਾਂ ਕੋਈ ਝੂਠੀ ਕਾਰਵਾਈ ਕਰਾਈ ਜਾਂਦੀ ਹੈ, ਇਹਦੇ ਵਿੱਚ ਐਮਐਲਏ ਜੀਵਨ ਸੰਗੋਵਾਲ ਦਾ ਹੱਥ ਹੋਵੇਗਾ। ਮੈਂ ਅੱਜ ਸਾਰਿਆਂ ਨੂੰ ਇਹ ਜੱਗ ਜ਼ਾਹਰ ਕਹਿ ਰਿਹਾ ਔਰ ਤੁਹਾਡੇ ਭਰਾਵਾਂ ਦੇ ਰਾਹੀਂ ਪ੍ਰਸ਼ਾਸਨ ਨੂੰ ਮੰਗ ਕਰਦਾ ਕਿ ਤੁਸੀਂ ਸਾਡੇ ਕੋਰਟ ਦੇ ਇਸ ਆਰਡਰਾਂ ਨੂੰ ਇੰਪਲੀਮੈਂਟ ਕਰਵਾਉਣ ਦੇ ਵਿੱਚ ਸਾਡਾ ਸਾਥ ਦਿਓ। ਆਨਰੇਬਲ ਕੇਜਰੀਵਾਲ ਸਰ, ਤੁਹਾਡੀ ਸਰਕਾਰ ਇੱਕ ਇਮਾਨਦਾਰੀ ਦਾ ਇੱਕ ਮਿਸਾਲ ਹੈ ਤੇ ਤੁਸੀਂ ਆਪਣੇ ਜਿਹੜੇ ਤੁਹਾਡੇ ਇੱਥੇ ਐਮਐਲਏ ਨੇ, ਜਿਹੜਾ ਇਹ ਗੁੰਡਾਗਰਦੀ ਦਾ ਨੰਗਾ ਨਾਚ ਕਰ ਰਹੇ ਨੇ, ਇਹਨਾਂ ਨੂੰ ਫੜ ਕੇ ਸਟ੍ਰਿਕਟ ਸਜ਼ਾ ਵੀ ਦਿਓ ਤੇ ਇਹਨਾਂ ਨੂੰ ਸਸਪੈਂਡ ਵੀ ਕਰੋ।
Punjab ਸਰਕਾਰ ਕਹਿੰਦੀ ਰੰਗਲਾ Punjab ਬਣਾਵਾਂਗੇ, ਰੰਗਲਾ Punjab ਵਿੱਚ ਇੱਦਾਂ ਅੜਚਨਾਂ ਤੁਹਾਨੂੰ ਆ ਰਹੀਆਂ ਨੇ, ਕਲੋਨੀ ਹੋਰ ਵੀ ਕਲੋਨੀ ਕੱਟਣ ਨੂੰ ਤਿਆਰ ਨਹੀਂ ਹੋਊਗਾ ਇਸ ਤਰ੍ਹਾਂ।
ਸਰ, ਕੀ ਆਇਆ ਜੀ ਆਰਡਰ? ਕੀ ਆਇਆ ਜੀ?
ਸਰ, ਮੈਂ ਇਹੀ ਬੜੀ ਦੇਰ ਤੋਂ ਜਦ ਦਾ ਇਹ ਵਾਕਿਆ ਹੋਇਆ, ਮੈਨੂੰ ਘੱਟੋ ਘੱਟ ਘੱਟੋ ਘੱਟ ਦੋ ਤਿੰਨ ਸੌ ਫੋਨ ਕਾਲ ਆਇਆ ਔਰ ਸਾਰੇ ਯੂਥ, ਜਿੰਨਾ ਵੀ ਯੂਥ ਹੈ ਸਾਡੇ ਸ਼ਹਿਰ ਦਾ, Punjab ਦਾ, ਕਿਉਂਕਿ ਮੈਂ ਆਨਰੇਬਲ ਇੱਕ ਬਹੁਤ ਹੀ ਸਤਿਕਾਰਯੋਗ ਸਕੂਲ ਤੋਂ ਪੜ੍ਹਿਆ ਤੇ ਲਾਰੈਂਸ ਸਕੂਲ ਸਨਾਰ, ਉੱਥੇ ਸਾਨੂੰ ਇੱਕੋ ਇੱਕ ਗੱਲ ਸਿਖਾਈ ਜਾਂਦੀ ਹੈ, never give in, fight the system. ਅੱਜ ਮੈਂ ਉਸੀ ਜਜ਼ਬੇ ਦੇ ਨਾਲ ਇੱਥੇ ਬੈਠਾ ਜੋ ਮੈਨੂੰ ਮੇਰੇ ਸਕੂਲ ਦੇ ਵਿੱਚ ਸਿੱਖਿਆ ਦਿੱਤੀ ਗਈ ਹੈ। ਬਟ ਬਹੁਤ ਹੀ ਬਹੁਤ ਹੀ ਯੂਥ ਲੋਕਾਂ ਦਾ ਮੈਨੂੰ ਫੋਨ ਆਇਆ ਕਿ ਅਸੀਂ ਸਾਰੇ ਇਸੀ ਡਰ ਦੇ ਵਿੱਚ ਹਾਂ ਕਿ ਸਾਡੇ ਨਾਲ ਕੀ ਬਣੂ,
ਰੋਹਿਤ ਜੀ, ਰੋਹਿਤ ਰੋਹਿਤ
ਸਰ, ਇਹ ਚ ਆਰਡਰ ਕੀ ਆਇਆ ਜੀ?
ਕੀ ਬਣੂ। ਇੱਕ ਮਿੰਟ ਸਰ, ਮੈਂ ਉਹੀ ਬੇਨਤੀ ਕਰ ਰਿਹਾ ਸਰ, ਕੀ ਬਣੂ ਅੱਗੇ Punjab ਦਾ ਤੇ ਕੀ ਬਣੂ ਸਾਡੇ ਵਪਾਰ ਦਾ।
ਕੀ ਆਰਡਰ ਕੀ ਆਇਆ ਵਾ?
ਸਰ, ਤੁਸੀਂ ਸਰਕਾਰ, ਅਸੀਂ ਇੱਕ ਇਮਾਨਦਾਰ ਸਰਕਾਰ ਸੁਣੀ ਹੈ, ਚੁਣੀ ਹੈ, ਜਿਹਦੇ ਵਿੱਚ ਲੋਕਾਂ ਨੂੰ ਤੁਹਾਡੇ ਤੋਂ ਬਹੁਤ ਐਕਸਪੈਕਟੇਸ਼ਨਸ ਹੈ। ਸਾਨੂੰ ਇਹ ਵੀ ਪਤਾ ਹੈ ਸਮਾਂ ਬਹੁਤ ਘੱਟ ਹੋਇਆ ਹੈ ਔਰ ਡਿਮਾਂਡਸ ਲੋਕਾਂ ਦੀ ਬਹੁਤ ਜ਼ਿਆਦਾ ਹੈ, because system ਹੀ ਇੰਨਾ ਖਰਾਬ ਹੋਇਆ ਪਿਆ ਹੈ। ਵੀ ਆਲਸੋ ਅੰਡਰਸਟੈਂਡ ਕਿ ਕਿੰਨਾ ਕੁ ਸਮਾਂ ਇਹਨੂੰ ਲੱਗਣਾ ਠੀਕ ਕਰਨ ਦੇ ਵਿੱਚ ਔਰ ਇਸ ਸਿਸਟਮ ਨੂੰ ਕਰੈਕਟ ਕਰਨ ਦੇ ਵਿੱਚ। ਅਸੀਂ ਉਹ ਤੁਹਾਨੂੰ ਸਾਰੇ ਸਮਾਂ ਦੇ ਰਹੇ ਹਾਂ। ਸਾਰੇ ਲੋਕਾਂ ਦਾ, ਸਾਰੇ ਯੂਥ ਦਾ ਇੱਕੋ ਇੱਕ ਇੱਕੋ ਇੱਕ ਸਵਾਲ ਹੈ ਕਿ ਸਾਡੀ ਇੱਥੇ ਲਾਈਫ ਸਿਕਿਉਰ ਹੈ ਕਿ ਨਹੀਂ ਹੈ, ਕਿ ਤੁਸੀਂ ਦੱਸੋ ਕਿ ਅਸੀਂ ਪਲਾਇਨ ਕਰੀਏ ਕਿ ਇੱਥੇ ਕੰਮ ਕਰੀਏ। ਲੋਕਾਂ ਨੂੰ, ਹਰ ਇੱਕ ਬੰਦੇ ਨੂੰ ਇਸ ਗੱਲ ਦਾ ਥ੍ਰੈਟ ਹੈ।
ਨਹੀਂ ਜੀ, ਕੀ ਕੀ ਆਰਡਰ ਕੀ ਆਏ ਨੇ ਇਹ ਸਰਾਨਾ ਜੀ, ਸਰਾਨਾ ਜੀ?
ਸਰ, ਸੰਗੋਵਾਲ ਜੀ ਜਿਹੜੇ ਆਰਡਰ ਲੈ ਕੇ ਆਏ ਸੀਗੇ, ਉਹ ਆਰਡਰ Punjab ਸਰਕਾਰ ਨੇ ਦਿੱਤੇ ਸੀਗੇ?
ਸਰ, ਮਾਨਯੋਗ ਹਾਈ ਕੋਰਟ ਨੇ ਸਾਨੂੰ ਉਹ ਜਿਹੜੇ ਆਰਡਰ ਪ੍ਰਸ਼ਾਸਨ ਵੱਲੋਂ, ਡੀਡੀਪੀ ਸਾਹਿਬ ਵੱਲੋਂ ਜਿਹੜੇ ਸਾਡੇ ਤੇ ਐਕਸ ਪਾਰਟੀ ਕਾਰਵਾਈ ਕਰਵਾਈ ਗਈ ਸੀਗੀ, ਇਹ ਆਰਡਰਾਂ ਦੇ ਖਿਲਾਫ ਹਾਈ ਕੋਰਟ ਨੇ ਉਸ ਆਰਡਰ ਨੂੰ ਰੱਦ ਕਰਦੇ ਹੋਏ ਉਹਨਾਂ ਨੂੰ ਕਿਹਾ ਗਿਆ ਕਿ ਇਕਵੰਜਾ ਨੰਬਰ ਖਸਰੇ ਦੇ ਵਿੱਚ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਲੈਣ ਦੇਣ ਨਹੀਂ ਹੈਗਾ ਔਰ ਤੁਸੀਂ ਉਹ ਇਕਵੰਜਾ ਨੰਬਰ ਖਸਰੇ ਦੇ ਵਿੱਚ ਬਿਲਕੁਲ ਵੀ ਐਂਟਰ ਨਹੀਂ ਕਰੋਗੇ।
ਸਰ, ਮੰਨ ਲਿਆ, ਉਹ ਕੈਂਸਲ ਕਰਾਤੇ।
ਔਰ ਉਸ ਇਕਵੰਜਾ ਨੰਬਰ ਖਸਰੇ ਦੇ ਵਿੱਚ ਜੋ ਪਬਲਿਕ ਪਾਰਕਸ ਬਣੇ ਸੀਗੇ, ਗਰੀਬ ਪਰਿਵਾਰਾਂ ਦਾ ਜਿਹੜਾ ਕਿ ਖੇਲਣ ਦਾ ਇੱਕ ਸਾਧਨ ਲੋਕਾਂ ਵਾਸਤੇ, ਜਿਹੜੇ ਪਬਲਿਕ ਪਾਰਕਸ ਤੋੜੇ ਗਏ ਸੀਗੇ, ਉਹਨਾਂ ਨੂੰ ਤੁਸੀਂ ਕਿਵੇਂ ਤੁਸੀਂ ਤੋੜਿਆ, ਇਹ ਵੀ ਪੁੱਛਿਆ ਗਿਆ ਹੈ। ਔਰ ਦੂਸਰੀ ਗੱਲ, ਉਹਨੂੰ ਦੁਬਾਰਾ ਜਿਸ ਤਰੀਕੇ ਦੇ ਨਾਲ ਤੋੜਿਆ, ਉਹਨੂੰ ਦੁਬਾਰਾ ਉੱਥੇ ਖੜਾ ਕੀਤਾ ਜਾਵੇ, ਇਹ ਵੀ ਉਹਦੇ ਵਿੱਚ ਆਰਡਰਾਂ 'ਚ ਲਿਖਿਆ।
ਕੀ ਕੀ ਆਰਡਰ ਦਿੱਤਾ ਗਿਆ, ਕੀ ਕਲੈਰੀਫਾਈ ਕੀਤਾ ਤੁਸੀਂ? ਕਲੈ- ਉਹ- ਉਹਨਾਂ ਨੇ ਕਿਹਾ ਜਦ ਤੱਕ ਇਸ ਖਸਰਾ ਨੰਬਰ ਦਾ ਕਲੀਅਰ ਨਹੀਂ ਕਰਦੇ ਉਹ ਕੁਝ ਦੱਸਿਆ ਹੋਇਆ ਥੋੜਾ ਦੱਸ ਦਿਓ, ਤੁਸੀਂ ਪੜ੍ਹ ਕੇ ਦੱਸ ਦਿਓ ਸਾਰਾ,
ਸਰ, ਮੈਂ ਰਿਕੁਐਸਟ ਕਰ ਰਿਹਾ ਕਿ ਬਿਲਕੁਲ ਸਰ, ਬਿਲਕੁਲ ਬਿਲਕੁਲ ਬਿਲਕੁਲ।
ਇਹਦੇ ਤੇ ਕੀ ਕਹਿੰਦੇ
ਦੱਸ ਦੱਸ ਦਿਓ ਕੀ ਆਰਡਰ ਦਿੱਤੇ ਗਏ।
ਬਿਲਕੁਲ ਜੀ, ਬਿਲਕੁਲ, I will tell you that only, sir.
Camera face ਰੱਖੋ ਸਰ।
ਬਿਲਕੁਲ ਸਰ।
ਕੈਮਰਾ ਫੇਸ ਕਰਕੇ ਕਰ ਦਿਓ ਸਰ, ਕੈਮਰਾ ਫੇਸ ਕਰ ਦਿਓ sir.
ਕੈਮਰਾ ਫੇਸ ਕਰੋ ਜੀ, ਕੈਮਰਾ Face. Sir, camera face ਰੱਖੋ।
ਆ ਦੇਖੋ sir, Gram Panchayat was directed to initiate proceedings against Punjab Waqf Board as per revenue record. Directive was also issued for demarcation. Demarcation ਕੋਈ ਕੀਤੀ ਨਹੀਂ ਗਈ, ਸਿੱਧਾ ਐਕਸ ਪਾਰਟੀ ਚੜਾਈ ਜਿਹੜੀ ਕੀਤੀ ਇਹਨਾਂ ਨੇ। ਕੋਈ ਨਿਸ਼ਾਨ ਨਹੀਂ ਲਗਾਏ ਗਏ ਸੀਗੇ ਕਿਸੇ ਵੀ ਤਰ੍ਹਾਂ ਦਾ, ਸਿੱਧਾ ਬਸ ਅੰਦਾਜ਼ੇ ਨਾਲ ਹੀ ਇਹਨਾਂ ਦੇ ਗੁਰਗੇ ਜਿੱਥੇ ਤੇ ਦੱਸੀ ਜਾ ਰਹੇ ਸੀਗੇ, ਉੱਥੇ ਉੱਥੇ ਉਹ ਤੋੜੀ ਜਾ ਰਹੇ ਸੀਗੇ। ਉਸ ਤੋਂ ਬਾਅਦ ਸਰ, ਆ ਦੇਖੋ, it is submitted, submitted mean ਜਿਹੜੀ ਸਾਡੀ ਪਟੀਸ਼ਨ ਹੈ ਉਹਨੂੰ ਮੰਨਿਆ ਜਾ ਰਿਹਾ ਹੈ। It is submitted that the appeal has been filed challenging order twenty-five eight which is pending adjusted on twenty-three ਗਿਆਰਾਂ, ਜਿਹੜੀ ਕਿ ਸਾਡੇ J D C ਕੋਲੇ ਪੈਂਡਿੰਗ ਪਈ ਹੈ, ਉਹਦੇ ਬਾਰੇ ਦੱਸਿਆ। Learned counsel for the petition submits that without conducting any demarcation, process of demolition has been stated in Khasra number fifty-one. That means ਇਹਨਾਂ ਨੇ ਕਿਸੇ ਵੀ ਆਰਡਰਾਂ ਨੂੰ ਫੋਲੋ ਨਹੀਂ ਕੀਤਾ ਗਿਆ ਔਰ ਸਿੱਧਾ ਇਕਵੰਜਾ ਨੰਬਰ ਹ- ਜਿਹੜਾ ਕਿ ਵਕਫ ਬੋਰਡ ਦੀ ਲੈਂਡ ਹੈ, ਉਹਦੇ ਤੇ ਚੜ੍ਹਾਈ ਕੀਤੀ ਗਈ ਹੈ। ਉਸ ਤੋਂ ਬਾਅਦ sir, Learned counsel for respondent state had been called upon to seek instruction in this respect. Learned counsel for the state instructions from Mister Baljinder Singh Garewal, D D P O Ludhiana, who is present in the court, informa- informs that no action whatsoever regarding demolition extra has been taken until or proper proper demarcation will be committed. ਉਹ ਆਪ ਉੱਥੇ ਲਿਖ ਕੇ ਦੇ ਕੇ ਆਇਆ ਕਿ ਇਹ ਜੋ ਗਲਤ ਕੀਤਾ ਹੈ, ਅਸੀਂ ਬਿਨਾਂ ਡਿਮਾਰਕੇਸ਼ਨ ਤੋਂ ਅੱਗੇ ਕੁਝ ਨਹੀਂ ਕਰਾਂਗੇ। ਠੀਕ ਹੈ ਜੀ। ਔਰ ਇਕਵੰਜਾ ਨੰਬਰ ਖਸਰੇ ਦੇ ਵਿੱਚੋਂ ਇਹਨਾਂ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਪੰਚਾਇਤ, ਗ੍ਰਾਮ ਪੰਚਾਇਤ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ।
ਕਾਰਵਾਈ ਦਾ ਨੋਟਿਸ ਆਇਆ ਸੀ ਤੁਹਾਨੂੰ ਉਸ ਤੋਂ ਪਹਿਲੇ ਕੋਈ ਉਹਨਾਂ ਨੇ ਦੱਸਿਆ ਸੀ?
ਸਰ, ਸਾਨੂੰ ਇਹ ਐਕਸ ਪਾਰਟੀ ਕਾਰਵਾਈ ਕੀਤੀ ਗਈ ਹੈ ਸਾਡੇ ਤੇ। ਅਠਾਈ ਪੰਜ ਨੂੰ ਮਾਨਯੋਗ ਡੀਡੀਪੀ ਸਾਹਿਬ ਦੀ ਕੋਰਟ ਦੇ ਵਿੱਚ ਇੱਕ ਆਰਡਰ ਦਿੱਤਾ ਜਾਂਦਾ ਕਿ ਅਠਾਈ ਪੰਜ ਨੂੰ ਕਿ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਪੰਚਾਇਤ, ਗ੍ਰਾਮ ਪੰਚਾਇਤ ਦਾ ਲੈਣਾ ਦੇਣਾ ਨਹੀਂ ਹੈ। ਔਰ ਉਸ ਤੋਂ ਬਾਅਦ ਐਕਸ ਪਾਰਟੀ ਸਿੱਧਾ ਆਰਡਰ ਹੁੰਦਾ ਹੈ ਸੋਲਾਂ ਨੌ ਬਾਈ ਨੂੰ ਔਰ ਇੱਕ ਆਰਡਰ ਪਾਸ ਹੁੰਦਾ ਹੈ ਤੇਈ ਨੌ ਬਾਈ ਨੂੰ ਵਿਦਆਊਟ ਇਨਫੋਰਮਿੰਗ ਅਸ। ਇਹਨਾਂ ਨੇ ਤੇ ਇਹ ਵੀ ਕੋਸ਼ਿਸ਼ ਕੀਤੀ ਸੀ ਕਿ ਅਸੀਂ ਬੈਕ ਔਰ ਬੈਕ ਡੇਟ ਆਰਡਰਾਂ ਦੇ ਵਿੱਚ ਆਰਡਰ ਕੱਢ ਦਈਏ, ਲੇਕਿਨ ਸਾਨੂੰ ਆਪਣੀ ਮਾਨਯੋਗ ਹਾਈ ਕੋਰਟ ਦੇ ਵਿੱਚ ਸਾਰਾ ਭਰੋਸਾ ਸੀਗਾ, ਜਿਨ੍ਹਾਂ ਨੇ ਇਹ ਸਾਰੀ ਚੀਜ਼ਾਂ ਨੂੰ ਨਸ਼ਰ ਕੀਤਾ ਹੈ ਔਰ ਡੀਡੀਪੀਓ ਤੇ ਪਲੱਸ ਐਮਐਲਏ ਦੇ ਜਿਹੜੇ ਆਪਣੇ ਪਰਸਨਲ ਇੰਟਰਸਟ ਸੀਗੇ, ਉਹ ਜਗ ਜਹਾਨ ਕੀਤੇ ਨੇ।
ਮੌਕੇ ਦੇ ਅਫਸਰ ਕਹਿੰਦੇ ਸੀਗੇ ਵੀ ਅਸੀਂ ਨਿਸ਼ਾਨਦੇਹੀ ਕੀਤੀ ਹੈ।
ਰੋਹਿਤ ਜੀ, ਤੁਸੀਂ ਆਪਣਾ ਕੰਮ ਸ਼ੁਰੂਆਤ ਕਰਨ ਤੋਂ ਪਹਿਲਾਂ ਕੀ ਉਹਨਾਂ ਨੂੰ ਨੋਟਿਸ ਦਿੱਤਾ ਕੋਈ?
ਬਿਲਕੁਲ ਬਿਲਕੁਲ ਸਰ, ਅਸੀਂ ਆਪਣਾ ਮਾਨਯੋਗ ਦੇ ਜਿਹੜੀ ਅੱਜ ਤੁਹਾਡੇ ਭਰਾਵਾਂ ਰਾਹੀਂ ਮੈਂ ਪ੍ਰਸ਼ਾਸਨ ਨੂੰ ਇਹ ਮੰਗ ਕਰਦਾ ਕਿ ਸਾਡੇ ਜਿਹੜੇ ਇਹ ਆਰਡਰਸ ਨੇ, ਇਹਨਾਂ ਨੂੰ ਇੰਪਲੀਮੈਂਟ ਕਰਾਇਆ ਜਾਵੇ ਤੇ ਸਾਨੂੰ ਉੱਥੇ ਸਿਕਿਉਰਿਟੀ ਦਿੱਤੀ ਜਾਵੇ, ਕਿਉਂ ਅਸੀਂ ਆਪਣਾ ਉੱਥੇ ਕੰਮ ਸ਼ੁਰੂਆਤ ਕਰ ਦਿੱਤੀ ਹੋਈ ਹੈ। ਕਿਉਂ? ਔਰ ਦੂਸਰੀ ਗੱਲ, ਮੈਨੂੰ ਇਸ ਗੱਲ ਦਾ ਸੌ ਪਰਸੈਂਟ ਪਰ ਸੌ ਪਰਸੈਂਟ ਮੈਨੂੰ ਇਹਦਾ ਗਿਆਨ ਹੈ ਕਿ ਇਹ ਸਾਡੇ ਤੇ ਹੋਰ ਵੀ ਹਮਲੇ ਕਰਾਊਗਾ ਔਰ ਇਹਦੇ ਵਾਸਤੇ ਜਿੰਨੇ ਵੀ ਹਮਲੇ ਹੋਣਗੇ ਜਾਂ ਸਾਡੇ ਤੇ ਧੱਕੇ ਨਾਲ ਐਫ ਆਈ ਆਰ ਕਰਾਈਆਂ ਜਾਣਗੀਆਂ, ਮੇਰੇ ਤੇ ਮੇਰੇ ਪਰਿਵਾਰ ਤੇ ਇਹਨਾਂ ਨੇ ਐਵੇਂ ਦਾ ਪ੍ਰੈਸ਼ਰ ਡਿਵੈਲਪ ਕੀਤਾ ਹੈ। ਬਟ ਅਗੇਨ ਮੈਂ ਡਰਨ ਵਾਲਾ ਨਹੀਂ ਆ ਔਰ ਅੱਗੇ ਆਪਣੀ ਪ੍ਰਸ਼ਾਸਨ ਅੱਗੇ ਮੰਗ ਰੱਖਦਾ ਕਿ ਜਿਹੜੇ ਇਹ ਆਰਡਰ ਨੇ, ਇਹਨਾਂ ਨੂੰ ਇੰਪਲੀਮੈਂਟ ਕਰਾ ਕੇ ਸਾਡੀ ਉਹ ਬਾਉਂਡਰੀ ਨੂੰ ਤੇ ਸਾਡੇ ਉਹ ਪਾਰਕਾਂ ਨੂੰ ਤੇ ਸਾਡੇ ਜਿਹੜੇ ਪਲਾਟ ਹੋਲਡਰਸ ਦਾ ਇੰਟਰਸਟ ਹੈ, ਉਹਨਾਂ ਨੂੰ ਬਹਾਲ ਕਰਾਇਆ ਜਾਵੇ।
ਰੋਹਿਤ ਜੀ, ਤੁਸੀਂ ਇਲਜ਼ਾਮ ਲਾ ਰਹੇ ਹੋ ਸਿੱਧੇ ਤੌਰ ਤੇ ਜੀਵਨ ਸਿੰਘ ਸੰਗੋਵਾਲ ਤੇ, ਪਰ ਜੀਵਨ ਸਿੰਘ ਸੰਗੋਵਾਲ ਦਾ ਇਹ ਕਹਿਣਾ ਵੀ ਮੇਰਾ ਉਹਦੇ 'ਚ ਕੋਈ ਲੈਣਾ ਦੇਣਾ ਨਹੀਂ, ਟੋਟਲ ਜਿਹੜਾ ਰਕਬਾ ਪੰਚਾਇਤੀ ਆ।
ਤੁਹਾਡੀ ਹੀ ਗੱਲ ਨੂੰ ਮੈਂ ਪੂਰਾ ਕਰਨ ਜਾ ਰਿਹਾ। ਤੇ ਜੀ ਜੇ ਜੀਵਨ ਸਿੰਘ ਸੰਗੋਵਾਲ ਜੀ ਦਾ ਕੋਈ ਇੰਟਰਸਟ ਨਹੀਂ ਸੀਗਾ ਤੇ ਫਿਰ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਕਿਉਂ ਉਹਦੀ DDPO ਦੀ ਕੰਪਲੇਂਟ ਕੀਤੀ ਕਿ ਉਹ ਸਾਡਾ ਫੋਨ ਨਹੀਂ ਚੱਕਦਾ ਪਿਆ?
ਨਹੀਂ ਨਹੀਂ, ਉਹ ਕਹਿ ਰਿਹਾ ਵੀ ਮੇਰਾ ਨਹੀਂ, ਪੰਚਾਇਤੀ ਆ।
ਇਹ ਸਾਰੀ ਔਨ ਰਿਕਾਰਡ ਹੈ ਸਰ, ਤੁਸੀਂ ਚੈੱਕ ਕਰਾਓ। ਵਿਧਾਨ ਸਭਾ ਦੇ ਵਿੱਚ ਉਹ DDPO ਦੇ ਪਿੱਛੇ ਪਿਆ ਹੋਇਆ ਇਸ ਟਾਈਮ ਕਿ ਇਹ ਤੂੰ ਗੱਲਾਂ ਕੀ ਹਾਈ ਕੋਰਟ 'ਚ ਲਿਖ ਕੇ ਦੇ ਕੇ ਆਇਆ, ਔਰ ਉਹਦਾ ਫੋਨ ਨਹੀਂ ਚੱਕ ਰਿਹਾ ਕਿਉਂ? DDPO ਸਾਹਿਬ ਆਪ ਡਰੇ ਹੋਏ ਨੇ ਕਿ ਉਹਨਾਂ ਤੋਂ ਗਲਤ ਕੰਮ ਹੋ ਗਿਆ।
ਨਹੀਂ, ਮੌਕੇ ਦੇ ਅਫਸਰ ਕਹਿੰਦੇ ਸੀਗੇ ਕਿ ਵੀ ਅਸੀਂ ਨਿਸ਼ਾਨਦੇਹੀ ਕੀਤੀ ਹੈ ਸਾਰੀ, ਉਸ ਤੋਂ ਬਾਅਦ ਸਾਨੂੰ।
ਸਰ, ਕਿਹੜੀ ਕੀਤੀ ਹੈ? ਤੁਸੀਂ ਆਪ ਤਾਂ ਦੇਖ ਰਹੇ ਸੀ ਉੱਥੇ ਖੜੇ ਕਿਵੇਂ ਬੁਲਡੋਜ਼ਰ ਦੋ ਦੋ ਚੱਲਦੇ ਪਏ ਸੀਗੇ। ਦੱਸੋ ਮੈਨੂੰ, ਤੁਸੀਂ ਆਪ ਤਾਂ ਉੱਥੇ ਸਰ ਖੜੇ ਸੀਗੇ, ਕਿਹੜੀ ਨਿਸ਼ਾਨਦੇਹੀ ਕਰਾਈ ਸੀਗੀ? ਤੋੜ ਕੇ ਵੀ ਕੋਈ ਨਿਸ਼ਾਨਦੇਹੀ ਹੁੰਦੀ ਹੈ ਸਰ? ਪਹਿਲੇ ਇੱਕ ਪਬਲਿਕ ਇੰਟਰਸਟ ਨੂੰ ਦੇਖਿਆ ਜਾਂਦਾ ਹੈ, ਪਬਲਿਕ ਇੰਟਰਸਟ ਨੂੰ ਵਾਚ ਕੀਤਾ ਜਾਂਦਾ ਹੈ। ਉਹ ਗਰੀਬ ਪਰਿਵਾਰਾਂ ਦਾ ਕੀ ਕਸੂਰ ਸੀਗਾ? ਉਹ ਗਰੀਬ ਬੱਚਿਆਂ ਦਾ ਕੀ ਕਸੂਰ ਸੀਗਾ? ਦੱਸੋ ਸਰ, ਕੀ ਤੁਸੀਂ ਉਹਨਾਂ ਨੂੰ ਇੰਟੀਮੇਟ ਕਰਨਾ ਵੀ ਨਹੀਂ ਸਹੀ ਸਮਝਿਆ? ਕਿ ਤੁਸੀਂ ਡਿਵੈਲਪਰ ਨੂੰ ਵੀ ਨਹੀਂ ਇੰਟੀਮੇਟ ਕਰਨਾ ਨਹੀਂ ਸਮਝਿਆ ਕਿ ਐਕਸਪਾਰਟੀਆ ਕਾਰਵਾਈਆਂ ਹੋਣਗੀਆਂ?
ਹਾਂਜੀ ਰੋਹਿਤ ਜੀ।
ਮੈਂ ਮਾਨਯੋਗ ਸੀਐਮ ਸਾਹਿਬ ਨੂੰ ਮੰਗ ਕਰਦਾ ਕਿ ਇਦਾਂ ਦੇ ਜਿਹੜੇ ਕਿ ਐਮਐਲਏ ਨੇ ਆਪਣਾ ਪਰਸਨਲ ਇੰਟਰਸਟ ਬਣਾ ਕੇ ਬੈਠੇ ਹੋਏ ਨੇ, ਉਹਨਾਂ ਨੂੰ ਇਮੀਡੀਏਟ ਸਸਪੈਂਡ ਕੀਤਾ ਜਾਵੇ ਔਰ ਹਾਈ ਪੱਧਰ ਦੀ ਇਹਨਾਂ ਦੇ ਐਮਐਲਏ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ।
ਰੋਹਿਤ ਜੀ, ਰੋਹਿਤ ਰੋਹਿਤ ਜੀ, ਰੋਹਿਤ ਜੀ, ਤੁਹਾਡੀ ਗ੍ਰੀਨ ਵੈਲਿਊ ਬਹੁਤ ਵੱਡੀ ਹੈ। ਤੁਸੀਂ ਇਕਵੰਜਾ ਨੰਬਰ ਖਸਰੇ ਦੀ ਗੱਲ ਕਰ ਰਹੇ ਹੋ। ਜਿਹੜਾ ਇਹ ਆਰਡਰ ਆਇਆ ਕੱਲ, ਖਾਲੀ ਇਕਵੰਜਾ ਨੰਬਰ ਖਸਰੇ ਦਾ ਆਇਆ ਕਿ ਤੁਹਾਡੀ ਪੂਰੀ ਵੈਲੀ ਨੂੰ ਲੈ ਕੇ?
ਸਰ, ਮੈਂ ਇਹ ਰਿਕਵੈਸਟ ਕਰ ਰਿਹਾ ਸਰ, ਮਸਲਾ ਸਿਰਫ ਇਕਵੰਜਾ ਨੰਬਰ ਖਸਰੇ ਦਾ ਸੀਗਾ ਔਰ ਗੱਲ ਵੀ ਅਸੀਂ ਸਿਰਫ ਇਕਵੰਜਾ ਨੰਬਰ ਖਸਰੇ ਦੀ ਕਰ ਰਹੇ ਹਾਂ, ਪੂਰੀ ਵੈਲੀ ਦੀ ਨਹੀਂ ਕਰ ਰਹੇ।
ਠੀਕ ਹੈ, ਠੀਕ ਹੈ, ਇਕਵੰਜਾ ਨੰਬਰ ਮਤਲਬ ਉਹ ਪੂਰੀ ਵੈਲੀ ਦੀ, ਪੂਰੀ ਵੈਲੀ ਦੀ ਕੋਈ ਪ੍ਰੋਬਲਮ ਨਹੀਂ। ਚਲੋ, ਇੱਕ ਹੋਰ।
ਬਿਲਕੁਲ ਸਰ, ਬਾਕੀ ਸਾਰੇ ਨੰਬਰ ਬਾਹਰ ਨੇ। ਅੱਛਾ, ਇੱਕ ਹੋਰ ਗੱਲ ਸਰ, ਦੋ ਹਜ਼ਾਰ ਪੰਜ ਦੇ ਵਿੱਚ ਇਹੀ ਉਹ ਪੰਚਾਇਤ, ਗ੍ਰਾਮ ਪੰਚਾਇਤ ਹੈ, ਇਹੀ ਡਿਸਟ੍ਰਿਕਟ ਰੈਵਨਿਊ ਆਫੀਸਰਸ ਨੇ ਜਿਨ੍ਹਾਂ ਨੇ ਸਮਝੌਤਾ ਕਰਕੇ ਨਿਸ਼ਾਨ ਲਗਵਾ ਕੇ ਇੱਥੇ ਆ ਚੀਜ਼ ਦਾ ਨਿਰਮਾਣ ਕਰਾਇਆ। ਤੇ ਹੁਣ ਕੋਈ ਨਵੀਂ ਪੰਚਾਇਤ ਆ ਗਈ ਸਰ, ਇਹ ਨਵੇਂ ਆਰਡਰ ਆ ਗਏ, ਕੋਈ ਨਵਾਂ ਧੱਕਾ ਆ ਗਿਆ ਸਰ। ਇਹ ਸਾਰੀਆਂ ਗੱਲਾਂ ਜੱਗ ਜਹਾਨ ਹੋ ਰਹੀਆਂ ਨੇ ਸਰ ਕਿ ਤੁਹਾਡਾ ਜਿਹੜਾ ਇਹ ਧੱਕਾ ਮੇਰੇ ਤੇ, ਮੇਰੇ ਪਰਿਵਾਰ ਤੇ, ਮੇਰੇ ਪਲਾਟ ਹੋਲਡਰਾਂ ਤੇ ਹੋਇਆ, ਇਹ ਬਹੁਤ ਗਲਤ ਕੀਤਾ ਤੁਸੀਂ।
ਰੋਹਿਤ ਜੀ, ਇੱਕ ਹੋਰ ਹੈ, ਇੱਕ ਇਨਸਾਨ ਹੋਰ ਖੜਾ ਹੋਇਆ ਜਿਹੜਾ ਇਹ ਗੱਲ ਕਹਿ ਰਿਹਾ ਹੈ ਕਿ ਇਹ ਕਲੋਨੀ ਮੇਰੇ ਨਾਂ ਤੇ ਕੱਟੀ ਗਈ ਹੈ, ਮੈਨੂੰ ਪਤਾ ਨਹੀਂ, ਸ਼ਾਇਦ ਉਹ ਤੁਹਾਡੇ ਕੰਮ ਕਰਦਾ ਸੀ।
ਸਰ, ਮੇਰੀ ਇੱਕ ਰਿਕੁਐਸਟ ਹੈ ਸਰ, ਆਪਾਂ ਸਿਰਫ ਇੱਕ ਗੱਲ ਕਰ ਰਹੇ ਹਾਂ ਇਕਵੰਜਾ ਨੰਬਰ ਖਸਰੇ ਦੀ। ਕਿਸੇ ਦਾ ਕੀ ਪਰਸਨਲ ਇੰਟਰਸਟ ਹੈ, ਕੋਈ ਵੀਹ ਸਾਲ ਬਾਅਦ, ਕੋਈ ਤੀਹ ਸਾਲ ਬਾਅਦ ਉੱਠ ਕੇ ਕੋਈ ਆ ਰਿਹਾ, ਮੇਰਾ ਉਸ ਚੀਜ਼ ਦੇ ਨਾਲ ਕੋਈ ਕਿਸੇ ਤਰ੍ਹਾਂ ਦਾ ਵੀ ਲੈਣ ਦੇਣ ਨਹੀਂ ਹੈ। ਮੈਂ ਇੱਕੋ ਇੱਕ ਮੰਗ ਰੱਖ ਰਿਹਾ ਸੀਐਮ ਸਾਹਿਬ ਅੱਗੇ, ਆਨਰੇਬਲ ਸਾਹਿਬ ਦੇ ਅੱਗੇ, ਇਸ ਮੈਟਰ ਦੀ ਐਮਐਲਏ ਸਾਹਿਬ ਦੀ ਹਾਈ ਪੱਧਰ ਦੇ ਉੱਤੇ ਇਨਕੁਆਇਰੀ ਕਰਾਈ ਜਾਵੇ ਕਿ ਇਹਨਾਂ ਨੇ ਜਿਹੜਾ ਕਿ ਇੱਕ ਪਲਾਟ ਹੋਲਡਰਾਂ ਤੇ ਤੇ ਗਰੀਬ ਪਰਿਵਾਰਾਂ ਦਾ ਜੋ ਇਹ ਨੁਕਸਾਨ ਕੀਤਾ ਹੈ, ਉਹਦੀ ਭਰਪਾਈ ਕੌਣ ਕਰੂਗਾ? ਅਸੀਂ ਵੀ ਅਲਟੀਮੇਟਮ ਸੱਤ ਦਿਨਾਂ ਦਾ ਦਿੰਦੇ ਹਾਂ। ਜੇ ਸੱਤ ਦਿਨਾਂ ਦੇ ਵਿੱਚ ਸਾਨੂੰ ਇਸ ਚੀਜ਼ ਦੀ ਕੰਪਨਸੇਸ਼ਨ ਨਾ ਦਿੱਤੀ ਗਈ, ਉਹ ਗਰੀਬ ਪਰਿਵਾਰਾਂ ਨੂੰ ਕੰਪਨਸੇਸ਼ਨ ਨਾ ਦਿੱਤਾ ਗਿਆ, ਅਸੀਂ ਦੁਬਾਰਾ ਕੋਰਟ ਦਾ ਦਰਵਾਜ਼ਾ ਖਟਖਟਾਵਾਂਗੇ।
ਰੋਹਿਤ ਜੀ, ਰੋਹਿਤ ਜੀ, ਰੋਹਿਤ ਜੀ, ਇਕਵੰਜਾ ਇਕਵੰਜਾ ਨੰਬਰ ਖਸਰਾ ਹੈ, ਉਹ ਵਕਫ ਬੋਰਡ ਦੇ ਜ਼ਮੀਨ ਦੇ ਆਧਾਰ ਹੈ।
ਬਿਲਕੁਲ ਸਰ, ਮੈਂ ਲਾਸਟ ਟਾਈਮ ਵੀ ਮੀਟਿੰਗ ਜਦੋਂ ਤੁਹਾਡੇ ਭਰਾਵਾਂ ਰਾਹੀਂ, ਮਾਧਿਅਮ ਰਾਹੀਂ ਤੁਹਾਡੇ ਅੱਗੇ ਮੈਂ ਰਿਕੁਐਸਟ ਕੀਤੀ ਸੀ, ਪ੍ਰੇ ਕੀਤੀ ਸੀਗੀ ਕਿ ਜਿਹੜਾ ਇਹ ਇਕਵੰਜਾ ਨੰਬਰ ਖਸਰੇ ਦਾ ਵਾਕਿਆ ਹੈ, ਇਹ ਵਕਫ ਬੋਰਡ ਸੈਂਟਰ ਗਵਰਨਮੈਂਟ ਦਾ ਇਹ ਮੈਟਰ ਹੈ, ਗਜਟ ਪ੍ਰਿੰਟਡ ਹੈ। ਸਨ ਸੱਤਰ ਦੇ ਵਿੱਚ ਇਹ ਵਕਫ ਬੋਰਡ ਨੂੰ ਲੈਂਡ ਅਲਾਟ ਹੋਈ ਹੋਈ ਹੈ।
ਔਰ ਗ੍ਰਾਮ ਪੰਚਾਇਤ ਨੇ ਉਹਦੇ ਤੇ ਇਲੀਗਲ ਤੌਰ ਤਰੀਕੇ ਦੇ ਨਾਲ ਉੱਤੇ ਕਬਜ਼ਾ ਕਰਨ ਦੀ ਆ ਮਨਸ਼ਾ ਹੋਈ ਹੈ ਔਰ ਉਹ ਐਮਐਲਏ ਜੀਵਨ ਸੰਗੋਵਾਲ ਜੀ ਨੇ ਕਰਵਾਈ ਹੈ।
ਠੀਕ ਹੈ ਜੀ।
Thank you.
Hello, ਹਾਂਜੀ ਹਾਂਜੀ।
ਸਾਹਿਬ ਗੱਲ ਕਰਦੇ?
ਹਾਂਜੀ ਹਾਂਜੀ, DDPO ਜੀ।
ਇਹ ਗਰੇਵਾਲ ਸਾਹਿਬ ਗੱਲ ਕਰਦੇ?
ਹਾਂਜੀ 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 ਹਾਂਜੀ।
ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ। ਪੱਤਰਕਾਰ ਅਭਿਸ਼ੇਕ ਜਲੋਟਾ ਗੱਲ ਕਰ ਰਿਹਾ ਜੀ SMZ news ਚੈਨਲ ਤੋਂ।
ਜੀ, ਹਾਂਜੀ ਹਾਂਜੀ, ਅਭਿਸ਼ੇਕ।
ਸਰ, ਇੱਕ ਤੁਸੀਂ ਜਿਹੜਾ ਵਾ ਖਸਰਾ ਨੰਬਰ ਇਕਵੰਜਾ ਦੇ ਵਿੱਚ ਤੁਸੀਂ ਆਪਣੇ ਬਿਆਨ ਦਰਜ ਕਰਾਏ ਆ ਕਿ ਹਾਂ ਵੀ ਇਹ ਗਲਤ ਮਾਰਕ ਡੀਮਾਰਕੇਸ਼ਨ ਤੋਂ ਬਿਨਾਂ ਅਸੀਂ ਕਰ ਦਿੱਤੀ ਆ ਕਾਰਵਾਈ ਹਾਈ ਕੋਰਟ ਦੇ ਵਿੱਚ, ਤੁਸੀਂ ਆਪਣੇ ਬਿਆਨ ਦਰਜ ਕਰਾਏ, ਤੇ ਜਿਹੜੇ ਰੋਹਿਤ ਪੁਨਿਆਨੀ ਉਹ ਕਹਿ ਰਹੇ ਕਿ ਤੁਹਾਨੂੰ ਧਮਕੀਆਂ ਜਿਹੀਆਂ ਆ ਰਹੀਆਂ ਵਾ ਕਿਸੇ ਵੱਲੋਂ ਕਿ ਤੁਸੀਂ ਕਿਉਂ ਇਦਾਂ ਦੇ ਬਿਆਨ ਦਿੱਤੇ ਆ, ਸਹੀ ਹੈ?
ਨਹੀਂ ਨਹੀਂ ਨਹੀਂ, ਉਹ ਤਾਂ ਉੱਥੇ ਮੌਕੇ ਤੇ ਉਹਨੇ ਪੁੱਛਿਆ ਜੀ। ਉਹ ਕਹਿੰਦੇ ਵੀ ਨਿਸ਼ਾਨਦੇਹੀ ਕਰਨੀ ਸੀ। ਮੈਂ ਕਿਹਾ ਜੀ ਨਿਸ਼ਾਨਦੇਹੀ ਅਸੀਂ ਕੀਤੀ ਸੀ। ਉਹ ਕਹਿੰਦਾ ਵੀ ਡਾਕੂਮੈਂਟਰੀ ਕੀਤੀ ਆ। ਮੈਂ ਕਿਹਾ ਡਾਕੂਮੈਂਟਰੀ ਨਹੀਂ ਹੈਗੀ। ਉਹ ਕਹਿੰਦੇ ਫਿਰ ਦੁਬਾਰਾ ਨਿਸ਼ਾਨਦੇਹੀ ਕਰੋ, ਬਸ ਇੰਨੀ ਗੱਲ ਹੋ ਗਈ ਹਾਈ ਕੋਰਟ 'ਚ।
ਤੇ ਇੱਕ ਜੀਵਨ ਸਿੰਘ ਸੰਗੋਵਾਲ ਜੀ ਐਮਐਲਏ ਉਸ ਏਰੀਏ ਦੇ, ਉਹਨਾਂ ਨੇ ਵਿਧਾਨ ਸਭਾ 'ਚ ਸਪੀਕਰ ਸਾਹਿਬ ਨੂੰ ਇਹ ਕਿਹਾ ਕਿ ਜਿਹੜੇ DDPO ਨੇ ਉਹ ਮੇਰਾ ਫੋਨ ਨਹੀਂ ਚੱਕਦੇ ਤੇ ਤੁਸੀਂ ਉਹਨਾਂ ਤੇ ਕਾਰਵਾਈ ਕਰੋ, ਇਹ ਕਿਵੇਂ ਦੇਖਦੇ ਹੋ?
ਚਲੋ ਉਹਦਾ ਹੋ ਜਾਂਦਾ, ਗਲਤਫਹਿਮੀ ਹੋ ਜਾਂਦੀ ਹੈ। ਨਹੀਂ, ਮੈਂ ਜਾ ਕੇ ਆਪਣੀ ਦਿਆ ਜੀ ਬਿਆਨ ਉੱਥੇ ਦੱਸਿਆ ਸਪੀਕਰ ਸਾਹਿਬ ਨੂੰ।
ਅੱਛਾ, ਉਹਨਾਂ ਨੂੰ ਹੁਣ ਸਟੇ ਮਿਲਿਆ ਵਾ, ਇਹਨੂੰ ਕਿਵੇਂ ਦੇ ਦਿਓ ਕਿ DDPO ਉੱਥੇ ਬਿਆਨ ਦਿੰਦਾ ਪਿਆ ਕਿ ਪਹਿਲਾਂ ਤਾਂ ਕਬਜ਼ਾ ਹੋ ਜਾਂਦਾ, ਫਿਰ ਅਸੀਂ ਡੀਮਾਰਕੇਸ਼ਨ ਔਨ ਰਿਕਾਰਡ ਨਹੀਂ ਕੀਤੀ, ਕੀ ਲੱਗਦਾ ਤੁਹਾਡੇ ਤੇ ਪੋਲੀਟੀਕਲ ਪ੍ਰੈਸ਼ਰ ਸੀਗਾ ਉਸ ਵੇਲੇ?
ਕੋਈ ਕੋਈ ਪ੍ਰੈਸ਼ਰ ਨਹੀਂ ਜੀ, ਇਹ ਤਾਂ ਦੇਖੋ ਜੀ ਆਫੀਸ਼ੀਅਲ ਗੱਲਾਂ ਨੇ।
ਅੱਛਾ ਜੀ।
ਹਾਂਜੀ ਹਾਂ।
ਚਲੋ ਧੰਨਵਾਦ DDPO ਸਾਹਿਬ ਸਾਡੇ ਨਾਲ ਜੁੜਨ ਲਈ।
ਕੋਈ ਗੱਲ ਨਹੀਂ, ਕੋਈ ਨਹੀਂ, thank you.
Okay. ਅੱਛਾ ਜੀ।
ਹਾਂਜੀ ਹਾਂ।
ਚਲੋ ਧੰਨਵਾਦ DDPO ਸਾਹਿਬ ਸਾਡੇ ਨਾਲ ਜੁੜਨ ਲਈ।
ਕੋਈ ਗੱਲ ਨਹੀਂ, ਕੋਈ ਨਹੀਂ, thank you.
Ludhiana ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, SMZ news.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।